ਲੈ ਬਈ ਮਿੱਤਰ ਪਿਆਰਿਓ, ਆਪਾਂ ਆਏ ਸੀ ਰਿਸ਼ਤੇਦਾਰੀ 'ਚ ਤੇ ਇੱਥੇ ਕਰੇਲੇ ਵੇਖੋ ਕਿੱਡੇ ਵਧੀਆ ਆਪਣੇ ਰਿਸ਼ਤੇਦਾਰਾਂ ਨੇ ਲਾਏ। ਬਾਹਲੇ ਘੈਂਟ ਕਰੇਲੇ ਲਾਏ ਆ ਯਾਰ ਬਾਈ, ਬਾਹਲੇ ਘੈਂਟ ਕਰੇਲੇ ਲਾਏ ਆ। ਮੈਂ ਰੀਲ ਵਾਸਤੇ ਬਣਾਈ ਜਾਂਦਾ ਇੱਕ। ਉੱਤੋਂ ਵੀ ਲੈ ਕੇ ਆਉਣਾ। ਬਾਹਲੇ ਵਧੀਆ ਸੁਚੱਜੀ ਵਰਤੋਂ ਕੀਤੀ, ਐਡੇ ਸੋਹਣੇ ਕਰੇਲੇ। ਤਾਂ ਵਾਲੇ ਪਾਸੇ ਵੀ ਤੁਹਾਨੂੰ ਵਿਖਾਉਣੇ ਆ। ਐ ਵਿੱਚ ਦੀ ਗਲੀਆਂ ਬਣਾ ਦੀਆਂ ਕਰੇਲੇ ਬਹੁਤ ਲੱਥੇ ਹੋਣੇ ਆ ਕਰੇਲੇ ਬਈ, ਹਨਾ। ਬੜਾ ਕਰੇਲਾ ਲੱਗਿਆ ਹੁਣ। ਦੇਖੋ ਵੀ ਤਾਂ ਵੀ ਵਿਊ ਵੇਖੋ ਇਹਦਾ ਕਰੇਲਿਆਂ ਦਾ, ਬਾਹਲੇ ਘੈਂਟ ਲੱਗਦੇ ਆ। ਹੁਣ ਤਾਂ ਇੱਥੋਂ ਮੁੱਕਣੇ ਨਹੀਂ ਬਾਈ ਆਏ ਵਾਰੀ, ਥੱਲੇ ਆਪੇ ਹੋਈ ਜਾ ਕਰਨਗੇ ਵੱਲਾਂ।
ਪਤਾ ਪੱਟ ਦੇਣ।
ਹੂੰ।
ਕੀ ਪਤਾ ਪੱਟ ਦੇਣ।